ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਧੰਨ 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 ਜਨ ਆਇਆ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਕੈ ਸੰਗ ਚੀਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਸਾਧੂ
ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ, ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਹਰੀ ਜੀ ਭਾਗਾਂ ਨਾਲ ਸਾਧੂ ਮਿਲਦੇ, ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ।
ਓ ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ, ਪਿਆਰੇ ਜੀ
ਭਾਗਾਂ ਨਾਲ ਸਾਧੂ ਮਿਲਦੇ।
ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ। ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ।
ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲ, ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ।
ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ। ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ।
ਸਾਧੂ ਮਿਲਦੇ।
ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ। ਪਿਆਰੇ ਜੀ ਭਾਗਾਂ ਨਾਲ ਸਾਧੂ ਮਿਲਦੇ।
ਸਾਧੂ ਸੰਗ ਸਖਾਇਓ ਨਾਮ, ਸਾਧੂ ਸੰਗ ਸਖਾਇਓ ਨਾਮ,
ਉਹ ਸਾਧੂ ਸੰਗ ਸਿਖਾਇਓ ਨਾਮ, ਸਾਧੂ ਸੰਗ ਸਾਧੂ ਸੰਗ ਸਿਖਾਇਓ ਨਾਮ, ਸਾਧੂ ਸੰਗ ਸਿਖਾਇਓ ਨਾਮ।
ਸਰਬ ਮਨੋਰਥ ਪੂਰਨ ਕਾਮ, ਸਰਬ ਮਨੋਰਥ
ਸਰਬ ਮਨੋਰਥ ਪੂਰਨ ਕਾਮ, ਸਰਬ ਮਨੋਰਥ ਪੂਰਨ ਕਾਮ, ਸਰਬ ਮਨੋਰਥ
ਪੂਰਨ ਕਾਮ। ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ। ਸਾਧੂ
ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਸਾਧੂ ਮਿਲਿਆ ਤੇ ਰੱਬ
ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਮਿਲਿਆ ਤੇ ਰੱਬ ਮਿਲ ਜਾਵੇ,
ਭਾਗਾਂ ਨਾਲ ਸਾਧੂ ਮਿਲਦੇ। ਸਾਧੂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸਾਧੂ ਮਿਲਦੇ।
ਸਾਧੂ ਸੰਗ ਸਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏਹ ਸੁਭਾਉ,
ਕੈ ਸੰਗ ਚਿਤ ਆਵੈ ਨਾਉ,
ਧੰਨ ਧੰਨ
ਧੰਨ ਜਨ ਆਇਆ।
ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਸਦਾ ਨਮਸਕਾਰ,
ਅੱਜ ਅਮਰ ਵੇਲ ਅੰਮ੍ਰਿਤ ਵੇਲੇ ਤੋਂ ਦੂਰ ਦਰਾਡਿਆਂ ਤੋਂ ਸੰਗਤਾਂ ਮਹਾਂਪੁਰਖਾਂ ਦੀ ਯਾਦ ਮਨਾਉਣ ਵਾਸਤੇ ਇਸ ਨਗਰ ਦੇ ਵਿੱਚ, ਇਸ ਪੰਡਾਲ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜੀਆਂ ਦੀ ਸਦਾ ਸੁੱਖ ਦੇਣ ਵਾਲੀ ਗੋਦ ਦੇ ਵਿੱਚ ਸੰਗਤਾਂ ਨੇ ਚੌਂਕੜੇ ਲਾਏ ਨੇ। ਭਾਗਾਂ ਵਾਲੇ ਜ਼ਿੰਦਗੀ ਦੇ ਸਮੇਂ ਨੂੰ ਸਫਲਾ ਬਣਾ ਰਹੇ ਨੇ, ਕਿਉਂਕਿ ਇਹ ਉਹ ਥਾਂ ਹੈ ਜਿਸ ਥਾਂ ਦੀ ਸ਼ੋਭਾ ਗੁਰਬਾਣੀ ਨੇ ਕੀਤੀ ਹੈ ਤੇ ਜਿਸ ਜਿਹੜਾ ਗੁਰਮੁਖ ਇਸ ਥਾਂ ਤੇ ਬਹਿ ਜਾਂਦਾ ਹੈ, ਇਸ ਜਗ੍ਹਾ ਤੇ ਬਹਿ ਜਾਂਦਾ ਹੈ, ਸਤਿਗੁਰੂ ਬਹੁਤ ਵਡਿਆਈ ਕਰਦੇ ਨੇ। ਮਹਾਰਾਜ ਕਹਿੰਦੇ ਮੈਨੂੰ ਤੇ ਸੋਹਣਾ ਹੀ ਉਹ ਲੱਗਦਾ ਹੈ, ਚੰਗਾ ਹੀ ਉਹ ਲੱਗਦਾ ਹੈ, ਪਿਆਰਾ ਹੀ ਉਹ ਲੱਗਦਾ ਹੈ ਜਿਹਨੂੰ ਸੰਗਤ ਵਿੱਚ ਬਹਿਣਾ ਆਵੇ। ਜਿਹਨੂੰ ਸੰਗਤ ਵਿੱਚ ਬਹਿਣਾ ਨਾ ਆਵੇ, ਮਹਾਰਾਜ ਕਹਿੰਦੇ ਮੈਨੂੰ ਚੰਗਾ ਨਹੀਂ ਲੱਗਦਾ। ਕਿਵੇਂ ਵਡਿਆਈ ਕੀਤੀ ਹੈ ਗੁਰਬਾਣੀ ਨੇ। ਸਤਿਗੁਰ ਕਹਿੰਦੇ ਸੇ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ।
ਜਿਨ ਬਹਿਣੇ
ਜੇ ਤੇ ਸਾਨੂੰ ਆਹ ਗੁਣ ਮਿਲਿਆ ਹੋਇਆ ਸੰਗਤ ਵਿੱਚ ਬਹਿਣ ਦਾ, ਜੇ ਤੇ ਸਾਨੂੰ ਇਸ ਗੱਲ ਦਾ ਪਤਾ ਹੈ, ਇਸ ਗੱਲ ਤੋਂ ਅਸੀਂ ਜਾਣੂ ਆ, ਗੁਰਮਤਿ ਤੋਂ ਜਾਣੂ ਆ ਕਿ ਜੇ ਆਪਣੇ ਆਪ ਨੂੰ ਸੋਹਣੇ ਬਣਾਉਣਾ ਫਿਰ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਕੇ ਬਹੀਏ, ਜਿੱਥੇ ਬਹਿਣ ਦੇ ਨਾਲ ਇਹ ਲੋਕ ਪਰਲੋਕ ਸੰਗ ਸਹਾਈ ਜਤ ਕਤ ਮੋਹੇ ਰਖਵਾਲੇ।
ਰਖਵਾਲੇ।
ਜਿੱਥੇ ਲੱਗਿਆ ਹੋਇਆ ਸਮਾਂ ਇੱਕ ਪਲ ਦਾ, ਅੱਧੀ ਤੋਂ ਅੱਧੀ ਘੜੀ ਦਾ ਵੀ ਛਿੰਨ ਮਾਤਰ ਵੀ ਟਾਈਮ ਗੁਰੂ ਚਰਨਾਂ ਦੇ ਵਿੱਚ ਲੰਘ ਗਿਆ। ਲੰਘੇ ਹੋਏ ਸਮੇਂ ਨੇ ਜੀਵਨ ਨੂੰ ਚਾਰ ਚੰਨ ਲਾ ਦੇਣੇ ਨੇ। ਲੰਘੇ ਹੋਏ ਸਮੇਂ ਨੇ ਲੋਕ ਤੇ ਪਰਲੋਕ ਸੁਹੇਲਾ ਬਣਾ ਦੇਣਾ।
ਪਰ ਇੱਥੇ ਬਹਿਣਾ ਕੋਈ ਸੌਖਾ ਨਹੀਂ, ਬੜਾ ਔਖਾ ਹੈ। ਸਤਿਗੁਰਾਂ ਦੀ ਗੋਦ ਵਿੱਚ ਬਹਿਣਾ, ਮਾਪਿਆਂ ਦੀ ਗੋਦ ਵਿੱਚ ਬਹਿਣਾ ਬੱਚਿਆਂ ਵਾਸਤੇ ਬੜਾ ਔਖਾ ਹੁੰਦਾ ਹੈ। ਪਰ ਜੋ ਖੁਸ਼ੀਆਂ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਦੇਣੀਆਂ ਨੇ, ਉਹ ਖੁਸ਼ੀਆਂ ਕੋਈ ਹੋਰ ਨਹੀਂ ਦੇ ਸਕਦਾ। ਜੋ ਬਖਸ਼ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਬਹਿ ਕੇ ਮਿਲਣੀ ਹੈ, ਜੋ ਅਸੀਸਾਂ ਜੋ ਬਖਸ਼ਾਂ ਇੱਥੇ ਬਹਿ ਕੇ ਮਿਲਣੀਆਂ ਨੇ, ਉਹ ਬਾਹਰੋਂ ਕਿਤਿਓਂ ਮਿਲ ਨਹੀਂ ਸਕਦੀਆਂ। ਇੱਥੇ ਬਹਿਣ ਵਾਲਿਆਂ ਨੂੰ ਗਰੀਬ ਨਵਾਜ ਦੀ ਖੁਸ਼ੀ ਮਿਲਦੀ ਏ ਕਿ ਉਹ ਸਿੱਖ ਭਾਗਾਂ ਵਾਲਾ ਹੈ, ਉਹ ਸਿੱਖ ਕਰਮਾਂ ਵਾਲਾ ਹੈ, ਜਿਹਨੂੰ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਹਿਣਾ ਮਿਲਿਆ। ਤਾਂ ਤੇ ਸਾਧ ਸੰਗਤ ਮਹਾਰਾਜ ਬਖਸ਼ਿਸ਼ ਕਰਦੇ ਨੇ, ਵੱਡ ਭਾਗੀ ਹਰ ਸੰਗਤ ਪਾਵੇ। ਜਿਹਨੂੰ ਸੰਗਤ ਨਸੀਬ ਹੋਈ ਹੈ, ਜਿਹਨੂੰ ਸੰਗਤ ਨਾਲ ਪਿਆਰ ਹੈ, ਗੁਰੂ ਨਾਲ ਪਿਆਰ ਹੈ, ਕਿ ਸਾਹਮਣੇ ਸਤਿਗੁਰਾਂ ਦੇ ਬਹਿਣਾ, ਸਾਹਮਣੇ ਬਹਿ ਕੇ ਇਹਨਾਂ ਨੈਣਾਂ ਨਾਲ ਗੁਰੂ ਨੂੰ ਵੇਖਣਾ, ਇਹਨਾਂ ਕੰਨਾਂ ਨਾਲ ਗੁਰਬਾਣੀ ਸੁਣਨੀ, ਇਹ ਮੱਥਾ ਸਤਿਗੁਰਾਂ ਦੇ ਚਰਨਾਂ ਤੇ ਰੱਖਣਾ, ਸੀਸ ਰੱਖਣਾ, ਇਹ ਜੇਬਾ ਸਤਿਗੁਰਾਂ ਨੇ ਦਿੱਤੀ, ਇਹਦੇ ਨਾਲ ਅੰਮ੍ਰਿਤ ਬਾਣੀ ਦਾ ਜਾਪ ਕਰਨਾ। ਮਹਾਰਾਜ ਕਹਿੰਦੇ ਉਹ ਭਾਗਾਂ ਵਾਲਾ ਗੁਰਮੁਖ ਬਣ ਗਿਆ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ।
ਚੋਟਾਂ ਖਾਵੈ,
ਉਹ ਤੇ ਭਾਗਾਂ ਤੋਂ ਹੀਣਾ ਜਿਹਨੂੰ ਸੰਗਤ ਵਿੱਚ ਬਹਿਣਾ ਨਾ ਆਵੇ। ਤੇ ਇੱਥੇ ਚਿੱਤ ਜਿਨ੍ਹਾਂ ਦਾ ਸੰਗਤ ਵਿੱਚ ਲੱਗਦਾ ਨਹੀਂ, ਐਸਾ ਵੀ ਕਹਿ ਦਿੱਤਾ ਗੁਰਬਾਣੀ ਨੇ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਲਾਇਕ ਬੱਚੇ ਆਪਣੇ ਮਾਪਿਆਂ ਦੀ ਗੋਦ ਵਿੱਚ ਬਹਿੰਦੇ ਨੇ, ਲਾਇਕ ਨਹੀਂ ਬਹਿੰਦੇ। ਲਾਇਕ ਸਿੱਖ ਆਪਣੇ ਗੁਰੂ ਕੋਲ ਬਹਿੰਦੇ ਨੇ, ਤੇ ਗੁਰੂ ਕੋਲ ਜਦੋਂ ਬਹਿ ਜਾਂਦੇ ਨੇ, ਫਿਰ ਗੁਰੂ ਅਮਰਦਾਸ ਮਹਾਰਾਜ ਪਿਆਰ ਦੀ ਬਖਸ਼ਿਸ਼ ਝੋਲੀ ਵਿੱਚ ਪਾਉਂਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਅੱਜ ਅਸੀਂ ਬੇਸ਼ੱਕ ਭਾਵੇਂ ਮਹਾਂਪੁਰਖਾਂ ਦੀ ਯਾਦ ਦੇ ਅੰਦਰ ਇਹ ਸਮਾਗਮ ਕੀਤਾ ਜਾ ਰਿਹਾ ਹੈ, ਪਰ ਇਸ ਸਮਾਗਮ ਦੇ ਵਿੱਚ ਜੋ ਸਾਨੂੰ ਖੁਸ਼ੀ ਪ੍ਰਾਪਤ ਹੋ ਰਹੀ ਹੈ ਅੰਮ੍ਰਿਤ ਬਾਣੀ ਦਾ ਜਾਪ ਕਰਕੇ, ਜਿਸ ਬਾਣੀ ਦਾ ਜਾਪ ਆਪਣਾ ਵੀ ਤੇ ਆਪਣੇ ਪਰਿਵਾਰ ਦਾ ਵੀ ਭਲਾ ਕਰ ਦੇਵੇ, ਆਪਣਾ ਵੀ ਤੇ ਆਪਣੇ ਪਰਿਵਾਰ ਦਾ ਵੀ ਭਲਾ ਕਰ ਦੇਵੇ, ਇਹ ਦਰਗਾਹੀ ਬਾਣੀ।
ਸੱਚੀ ਬਾਣੀ।
ਅੰਮ੍ਰਿਤ ਬਾਣੀ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਅਸੀਂ ਸੱਚੀ ਬਾਣੀ ਪੜਨ ਵਾਸਤੇ ਬੈਠੇ। ਇਸ ਬਾਣੀ ਦੇ ਵਿੱਚ ਜਿਹੜਾ ਟਾਈਮ ਲੰਘ ਗਿਆ, ਸਤਿਗੁਰਾਂ ਨੇ ਕਹਿ ਦਿੱਤਾ, ਨਾਉ ਤੇਰਾ ਨਿਰੰਕਾਰ ਹੈ, ਨਾ ਲਇਆ ਨਰਕ ਨਾ ਜਾਈਏ। ਜਿਸ ਜੇਬਾ ਦੇ ਰਾਹੀਂ ਇਹ ਖਜ਼ਾਨਾ ਪ੍ਰਾਪਤ ਕਰ ਲਿਆ, ਕਿਉਂਕਿ ਇਹ ਖਜ਼ਾਨਾ ਹੈ, ਇੱਕ ਬਾਹਰੀ ਖਜ਼ਾਨਾ ਹੈ ਜਿਹੜਾ ਅਸੀਂ ਆਪਣੇ ਪੁੱਤ ਪੋਤਰਿਆਂ ਨੂੰ ਆਪਣੇ ਜਾਣ ਤੋਂ ਬਾਅਦ ਦੇ ਜਾਣਾ। ਇੱਕ ਬਾਹਰੀ ਖਜ਼ਾਨਾ ਆਪਣੇ ਪੁੱਤ ਪੋਤਰਿਆਂ ਨੂੰ ਅਸੀਂ ਜਾਣ ਤੋਂ ਬਾਅਦ ਦੇ ਜਾਣਾ। ਇੱਕ ਹੈ ਸਾਧ ਸੰਗਤ ਐਸਾ ਖਜ਼ਾਨਾ ਜਿਹੜਾ ਖਜ਼ਾਨਾ ਜਮ੍ਹਾਂ ਕਰ ਲਿਆ, ਇਹ ਐਸਾ ਖਜ਼ਾਨਾ ਹੈ ਇਹ ਨਾਲ ਹੀ ਜਾਏਗਾ। ਸ਼ਬਦ ਦਾ, ਗੁਰਬਾਣੀ ਦਾ ਖਜ਼ਾਨਾ ਨਾਲ ਹੀ ਜਾਏਗਾ, ਪਰ ਔਖਾ ਹੈ ਇਹ ਖਜ਼ਾਨਾ ਪ੍ਰਾਪਤ ਕਰਨਾ। ਗੁਰੂ ਅਮਰਦਾਸ ਮਹਾਰਾਜ ਨੇ ਪਿਆਰ ਨਾਲ ਆਵਾਜ਼ ਮਾਰੀ ਹੈ, ਜਿੱਥੋਂ ਜਿੱਥੋਂ ਤੱਕ ਸੰਗਤ ਬੈਠੀ ਹੈ ਸਾਰੇ ਇੱਕ ਵਾਰੀ ਜੇਬਾ ਸਫਲੀ ਕਰੀਏ। ਗਾਉ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰੂ ਕੇ ਪਿਆਰ। ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰੂ ਕੇ ਪਿਆਰ।
ਓ ਗਾਉ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਉ ਗੁਰਾਂ ਦੀ ਬਾਣੀ, ਆਵੋ ਸਤਿਗੁਰ ਕੇ ਪਿਆਰਿਓ। ਗਾਉ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਉ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰ ਕੇ, ਗਾਉ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਓ ਗਾਉ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਉ ਗੁਰਾਂ ਦੀ ਬਾਣੀ, ਆਵੋ ਸਤਿਗੁਰ ਕੇ ਪਿਆਰਿਓ। ਗਾਉ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਉ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਓ ਗਾਵੋ ਸੱਚੀ ਬਾਣੀ, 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 ਗਾਵੋ ਸੱਚੀ ਬਾਣੀ,
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ,
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰੂ ਕੇ। ਗਾਵੋ ਗੁਰਾਂ ਦੀ ਬਾਣੀ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ।
ਗਾਓ ਗੁਰਾਂ ਦੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਗਾਓ ਗੁਰਾਂ ਦੀ ਬਾਣੀ ਆਵੋ ਸਤਿਗੁਰ ਕੇ ਪਿਆਰਿਓ। ਗਾਓ ਗੁਰਾਂ ਦੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਗਾਵ ਗੁਰਾਂ ਦੀ ਬਾਣੀ, ਆਵੋ
ਗਾਓ ਗੁਰਾਂ ਦੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ।
ਸੱਚੀ ਬਾਣੀ।
ਗੁਰੂ ਅਮਰਦਾਸ ਮਹਾਰਾਜ ਦੇ ਮੁਖ ਦੇ ਵਿੱਚੋਂ ਨਿਕਲੀ ਹੋਈ ਆਵਾਜ਼, ਇਹ ਸੱਚੀ ਬਾਣੀ, ਜਿਹੜੀ ਬਾਣੀ ਦੇ ਜਪਣ ਦੇ ਨਾਲ ਬੰਦਾ ਅੰਦਰੋਂ ਵੀ ਤੇ ਬਾਹਰੋਂ ਵੀ ਨਿਹਾਲ ਹੋ ਜਾਵੇ, ਅੰਦਰ ਵੀ ਹਰਿਆ ਹੋਵੇ ਤੇ ਬਾਹਰੋਂ ਵੀ ਨਿਹਾਲ ਹੋਵੇ। ਇਹ ਸ਼ਬਦ ਐਸਾ ਹੈ, ਇਹ ਸਿਮਰਨ ਐਸਾ ਹੈ, ਤਾਂ ਤੇ ਸਾਧ ਸੰਗਤ ਇਹ ਪ੍ਰਾਪਤ ਕੀਤਾ ਹੋਇਆ ਖਜ਼ਾਨਾ। ਸਤਿਗੁਰੂ ਜੀ ਸਾਨੂੰ ਆਵਾਜ਼ਾਂ ਮਾਰਦੇ ਪਏ ਨੇ, ਵਣਜ ਕਰੋ ਵਣਜਾਰਿਓ, ਵਖਰ ਲੇਹੋ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਮਹਾਂਪੁਰਖਾਂ ਨੇ ਸਾਡੇ ਵਾਸਤੇ ਸਾਰੀ ਜ਼ਿੰਦਗੀ ਉਸ ਪਰਮੇਸ਼ਰ ਦੇ ਨਾਮ ਦੇ, ਪਰਮੇਸ਼ਰ ਦੇ ਚਰਨਾਂ ਦੇ ਵਿੱਚ ਲਾ ਦਿੱਤੀ। ਨਾਮ ਕਮਾਇਆ ਹੈ, ਸਿਮਰਨ ਕਮਾਇਆ ਹੈ, ਤਾਂ ਹੀ ਆ ਆਨੰਦ ਬਣੇ ਪਏ ਨੇ, ਮੇਲੇ ਲੱਗਦੇ ਪਏ ਨੇ। ਮੈਂ ਇੱਕ ਦੋ ਮਿੰਟਾਂ ਦੇ ਵਿੱਚ ਹੀ ਸੰਗਤ ਤੋਂ ਖਿਮਾ ਦੇ ਜਾਚਕ, ਇੱਕ ਦੋ ਮਿੰਟ ਲਾਵਾਂਗਾ, ਜ਼ਿਆਦਾ ਨਹੀਂ। ਕੀਰਤਨ ਆਪ ਜੀ ਦੀ ਕਿਰਪਾ ਨਾਲ ਰੋਜ਼ ਕਰਦੇ, ਸੰਗਤ ਨੇ ਮਿਹਰ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਸਤਿਗੁਰੂ ਨੇ ਇਹ ਪ੍ਰਸ਼ਾਦ ਦਿੱਤਾ ਹੋਇਆ, ਰੋਜ਼ ਕੀਰਤਨ ਕਰਦੇ। ਇਹ ਹਾਜ਼ਰੀ ਮਾਤਰ ਸਮਾਂ ਮਹਾਂਪੁਰਖਾਂ ਦੀ ਯਾਦ ਦੇ ਅੰਦਰ। ਤਾਂ ਤੇ ਸਾਧ ਸੰਗਤ ਇਹ ਲੱਗਿਆ ਹੋਇਆ ਸਮਾਂ ਗੁਰੂ ਦੇ ਚਰਨਾਂ ਦੇ ਵਿੱਚ।
ਮਹਾਪੁਰਖਾਂ ਦੀ ਸਿਫਤ ਕਰਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਆਖਦੀ, ਸਤਿਗੁਰੂ ਕਿਰਪਾ ਕਰਦੇ ਨੇ, ਸਾਧੂ ਸੰਗ ਸਿਖਾਇਓ ਨਾਮ।
ਨਾਮ।
ਜਦੋਂ ਨਾਮ ਜਪਣਾ ਸਿੱਖ ਲਿਆ, ਸੇਵਾ ਕਰਨੀ ਆ ਗਈ, ਬਾਣੀ ਪੜ੍ਹਨੀ ਆ ਗਈ, ਫਿਰ ਅੱਗੇ ਫਲ ਕੀ ਇਹਦਾ ਮਿਲੇਗਾ? ਜਿਹੜੀਆਂ ਖੁਸ਼ੀਆਂ ਸਾਨੂੰ ਸੈਂਕੜੇ ਲੱਖਾਂ ਯਤਨ ਕਰਨ ਤੇ ਵੀ ਮਿਲਣ ਨਹੀਂ ਆ, ਜਿਹੜਾ ਆਨੰਦ ਜੋ ਬਖਸ਼ਾਂ ਸਾਨੂੰ ਸੈਂਕੜੇ ਯਤਨ ਕਰਨ ਤੇ ਵੀ ਮਿਲਦੀਆਂ ਨਹੀਂ, ਜਦੋਂ ਨਾਮ ਜਪਣਾ ਸਿੱਖ ਗਏ ਨਾ, ਬਾਣੀ ਪੜ੍ਹਨੀ ਸਿੱਖ ਗਏ, ਤੇ ਸਾਰੇ ਫਿਰ ਮਨੋਰਥ ਸਤਿਗੁਰਾਂ ਨੇ ਪੂਰੇ ਕਰ ਦੇਣੇ। ਸਾਧੂ ਸੰਗ ਸਿਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ।
ਪੂਰਨ
ਆਓ ਐਸੇ ਮਹਾਪੁਰਸ਼ ਗੁਰੂ ਅਰਜਨ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਸੁਖਮਨੀ ਸਾਹਿਬ ਦੇ ਅੰਦਰ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੇ ਮਰਤਾ।
ਨਹੀਂ ਮਰਤਾ।
ਉਹਦੇ ਉਹ ਕਦੇ ਮਰਦਾ ਨਹੀਂ, ਉਹ ਕਦੇ ਦੁਨੀਆ ਤੋਂ ਜਾਂਦਾ ਨਹੀਂ। ਆਓ ਪੜ੍ਹੀਏ ਤੇ ਨਾਲ ਦੀ ਨਾਲ ਹੀ ਸਮਾਪਤੀ ਪਾਈ। ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ, ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ। ਯਾਦਾਂ
ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ, ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ
ਰੱਬ ਦੇ ਪਿਆਰਿਆਂ ਦੀਆਂ।
ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ, ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ।
ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ, ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰ ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ।
ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ, ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ। ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ, ਯਾਦਾਂ ਸਦਾ ਹੀ ਜਹਾਨ ਵਿੱਚ ਰਹਿੰਦੀਆਂ ਰੱਬ ਦੇ ਪਿਆਰਿਆਂ ਦੀਆਂ।
ਨਾਮ ਸਾਧੂ ਰਹਿਓ, ਨਾਮ ਰਹਿਓ ਸਾਧੂ
ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ,
ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ,
ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ,
ਨਾਮ ਰਹਿਓ ਸਾਧੂ ਰਹਿਓ ਰਹਿਓ।
ਗੁਰ ਗੋਬਿੰਦ
ਨਾਨਕ
ਜਗਤ ਮੈਂ ਜਿਨ ਜਪਿਓ ਗੁਰਮੰਤ।
ਸੋ ਆਓ ਸਾਧ ਸੰਗਤ, ਇੰਨੀ ਕੁ ਸੇਵਾ ਕਰਿਓ ਪਰਿਵਾਰ ਨੂੰ। ਧੰਨ ਸੀ ਆਉਣਾ ਮਹਾਂਪੁਰਖਾਂ ਦਾ, ਉਹਨਾਂ ਨੇ ਨਾਮ ਕਮਾਇਆ, ਸਿੱਖੀ ਕਮਾਈ ਏ, ਇਲਾਕੇ ਨੂੰ ਤਾਰਿਆ, ਇਲਾਕਾ ਯਾਦ ਕਰਦਾ ਪਿਆ ਜੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਸਮਾਂ ਜ਼ਿਆਦਾ ਹੋ ਗਿਆ ਹੋਵੇ ਸਟੇਜ ਤੋਂ, ਸੰਗਤ ਤੋਂ ਖਿਮਾ ਦੇ ਜਾਚਕ ਭਾਈ। ਸੋ ਇਹ ਜਿਹੜੀਆਂ ਘੜੀਆਂ ਲੰਘ ਰਹੀਆਂ ਨੇ, ਇਹ ਮਹਾਂਪੁਰਖਾਂ ਦੇ ਪਿਆਰ ਦੇ ਅੰਦਰ ਤੇ ਗੁਰੂ ਦੀ ਖੁਸ਼ੀ ਲੈਣ ਵਾਸਤੇ ਇਹ ਸਮਾਂ ਲੰਘਦਾ ਪਿਆ। ਭੁੱਲਾਂ ਦੀ ਖਿਮਾ, ਨਾਨਕ ਨਾਮ
ਚੜ੍ਹਦੀ ਕਲਾ, ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ।